ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਮਸ਼ੀਨ ਲਈ ਆ ਗ੍ਰੀਮੇ Thind machinery store Sultanpur ਤੋਂ। ਆਪਾਂ ਐਤਕੀਂ ਚੱਲਦੇ ਸੀਜ਼ਨ ਵਿੱਚ ਹੀ ਲਿਆਂਦੀ ਆ। ਚਲੋ ਚੱਲਦੇ ਵਿੱਚ 70-80 ਕਿੱਲੇ ਆਪਣੇ ਇਹਨਾਂ ਇਸ ਮਸ਼ੀਨ ਦੇ ਨਾਲ ਬਿਜਾਈ ਕੀਤੀ, ਬਾਕੀ ਚਲੋ ਆਪਾਂ ਦੂਜੇ ਪਲਾਂਟਰਾਂ ਕੋਲ ਚਲਾ ਲਏ ਸੀ। ਤੇ ਇਹ ਮਸ਼ੀਨ ਬਹੁਤ ਵਧੀਆ, ਤੇ ਖਾਦ ਪਾਉਣ ਦੀ ਵਿਧੀ ਤੌਰ ਆਲੂਆਂ ਦੀ ਜਿਹੜੀ ਸੀਡ ਦੀ ਬਹੁਤ ਵਧੀਆ ਮਾਤਰਾ 'ਚ ਆਲੂ ਜਿੱਦਾਂ ਦਾ ਆਪਾਂ ਚਾਹੁੰਦੇ ਉਦਾਂ ਦਾ ਸੀਡ ਕੇਰ ਦਿੰਦੀ ਆ। ਤੇ ਮਸ਼ੀਨ ਹੁਣ ਤਾਂ ਸਾਡਾ ਕੰਮ ਨਿਬੜ ਗਿਆ, ਅੱਜ ਅਸੀਂ ਮਸ਼ੀਨ ਧੋਤੀ ਆ ਤੇ ਬੰਦੇ ਇਹਨਾਂ ਦੇ ਆਏ ਆ ਨਾਲ ਸਾਡੇ ਨਾਲ, ਜੋ ਪ੍ਰੋਪਰ ਸਾਨੂੰ ਸਮਝਾ ਕੇ ਕਿੱਦਾਂ ਸਾਂਭ ਸੰਭਾਲ ਕਰਨੀ, ਸਾਰੀ ਗੱਲ ਦੱਸ ਕੇ ਸਾਡੀ ਮਸ਼ੀਨ ਧਵਾ ਕੇ ਨਾਲ ਓਕੇ ਕਰਾ ਗਏ ਆ। ਤੇ ਜਦੋਂ ਵੀ ਸਾਨੂੰ ਕਦੇ ਲੋੜ ਪਈ ਆ ਮਸ਼ੀਨ ਦੇ ਵਿੱਚ, ਉੱਦਾਂ ਸਾਡੇ ਤੋਂ ਕੋਈ ਪ੍ਰੋਬਲਮ ਨਹੀਂ ਆਈ, ਜੇ ਕਦੇ ਆਉਂਦੀ ਵੀ ਆ ਤੇ ਇਹਨਾਂ ਦੀ ਜਿਹੜੀ ਸਰਵਿਸ ਆ ਬਹੁਤ ਜ਼ਿਆਦਾ ਵਧੀਆ ਆ। ਜਦੋਂ ਵੀ ਲੋੜ ਪੈਂਦੀ ਆ ਉਸੇ ਵੇਲੇ 2-4 ਘੰਟੇ ਦੇ ਵਿੱਚ ਵਿੱਚ ਸਾਨੂੰ ਬੰਦਾ ਸਾਡੇ ਕੋਲ ਪਹੁੰਚਦਾ ਰਿਹਾ ਆ। ਤੇ ਪਹਿਲਾਂ ਚਾਲੂ ਕਰਨ ਵੀ ਕਹਿਣ ਦੇ ਉੱਤੇ ਉਸੇ ਵੇਲੇ ਚਾਲੂ ਕਰਾ ਕੇ ਗਏ। ਅੱਜ ਸਾਡਾ ਕੰਮ ਖਤਮ ਹੋਇਆ, ਆਲੂ ਲਾ ਕੇ ਕਲੀਅਰ ਹੋ ਗਿਆ ਤੇ ਅੱਜ ਸਾਡਾ ਮਸ਼ੀਨ ਧਵਾਉਣ ਤੱਕ ਐਨ ਵਧੀਆ ਨਾਲ ਸਾਨੂੰ ਪ੍ਰੋਪਰ ਸਾਰੀਆਂ ਗੱਲਾਂ ਸਮਝਾ ਕੇ ਇਹਦੀ ਦੇਖਭਾਲ ਕਿੱਦਾਂ ਕਰਨੀ, ਕਿੱਦਾਂ ਇਹਦੀ ਰੱਖਿਆ, ਕਿਹੜੀ ਚੀਜ਼ ਦੀ ਕਿੱਦਾਂ ਸੰਭਾਲਣੀ ਆ, ਕੱਲੀ ਕੱਲੀ ਗੱਲ ਸਾਨੂੰ ਸਮਝਾ ਦਿੱਤੀ ਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਤੇ ਇਹ ਕਿਸਾਨ ਵੀਰਾਂ ਨੂੰ ਇਹ ਕਹਾਂਗੇ, ਜੇ ਕਿਸੇ ਦਾ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਪਲਾਂਟਰ ਲੈਣਾ ਚਾਹੁੰਦਾ ਆ ਤੇ ਗ੍ਰੀਮੇ Thind ਮਸ਼ੀਨਰੀ ਸੁਲਤਾਨਪੁਰ ਵਾਲੇ ਭਾਈ ਹੁਣਾਂ ਤੋਂ ਲਓ, ਤੇ ਇਹਨਾਂ ਦੀ ਸਰਵਿਸ ਜਿਹੜੀ ਆ ਕਿ ਬਹੁਤ ਜ਼ਿਆਦਾ ਹੀ ਵਧੀਆ ਆ। ਨਹੀਂ ਤਾਂ ਕਈ ਬੰਦੇ ਮਸ਼ੀਨਾਂ ਤਾਂ ਦੇ ਦਿੰਦੇ ਆ, ਪਰ ਮੁੜ ਕੇ ਪਿੱਛੇ ਕੋਈ ਨਹੀਂ ਆ ਕੇ ਦੇਖਭਾਲ ਕਰਦਾ। ਤੇ ਚਲੋ ਸਾਡਾ ਤੇ ਇਹਨਾਂ ਨਾਲ ਪੁਰਾਣਾ ਪ੍ਰੇਮ ਆ। ਚਲੋ ਅੱਗੇ ਅਸੀਂ ਸ਼ਕਤੀਮਾਨ ਰੂਟਾਵੀਟਰ ਵਗੈਰਾ ਇਹ ਚੀਜ਼ਾਂ ਇਹਨਾਂ ਦੀ ਵਰਤਦੇ ਪਏ ਆ ਤੇ ਸਾਨੂੰ ਇਸ ਚੀਜ਼ ਦਾ ਬਹੁਤ ਵਧੀਆ ਲੱਗਾ ਤੇ ਮਸ਼ੀਨ ਬਹੁਤ ਵਧੀਆ ਆ। ਖਾਦ ਵੀ ਜਿੱਦਾਂ ਦਾ ਵੀ ਮਰਜ਼ੀ ਬੰਦਾ ਕਰਨੀ ਚਾਹੁੰਦਾ, ਉਸ ਹਿਸਾਬ ਨਾਲ ਕੇਰਦੀ ਆ। ਧੰਨਵਾਦ।